ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਬਾਈ। ਰੋਜ਼ ਦੀ ਤਰ੍ਹਾਂ ਵਾਂਗੂ ਕੋਟਕਪੂਰਾ ਮੰਡੀ ਦੇ ਵਿੱਚ ਤੁਹਾਨੂੰ ਤਾਜ਼ੇ ਤਾਜ਼ੇ ਰੇਟ ਵਿਖਾਉਣ ਨੂੰ ਬਾਈ। ਬੋਲੀ ਜਿਹੜੀ ਇੱਕ ਅੱਧੇ ਮਿੰਟ 'ਚ ਸਟਾਰਟ ਆ ਬਾਈ। ਅੱਜ ਫੇਰ ਆਪਾਂ ਆ ਗਏ ਕੋਟਕਪੂਰਾ ਮੰਡੀ ਦੇ ਵਿੱਚ ਤੇ ਮਗਰ ਦੀ ਚੱਲਦੇ ਆ ਬਾਈ ਤੇ ਵਹਿਣੇ ਅੱਜ ਜਿਹੜਾ ਸਿਰਾ ਰੇਟ ਕੀ ਜਾਂਦਾ ਹੈਗਾ। ਵੀਡੀਓ ਨਾਲ ਜੁੜੇ ਰਹੋ ਜੇ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਨਾ ਜਿਹੜਾ ਨਾ ਭੁੱਲਿਓ ਜੀ। ਬੋਲੀ ਜਿਹੜੀ ਇੱਕ ਅੱਧੇ ਮਿੰਟ ਸਟਾਰਟ ਆ ਤੇ ਨਗ ਜਿਹੜੇ ਅੱਜ ਬਹੁਤ ਆ ਗਏ ਬਾਈ, ਦਸ ਨਗ ਜਿਹੜੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਆ ਗਏ। ਗਾਹਕ ਗੂਕ ਵਿਖਾ ਦਿੰਨੇ ਆ ਬਾਈ। ਤੇ ਬੋਲੀ ਜਿਹੜੀ ਪਹਿਲੇ ਨਗ ਤੋਂ ਸ਼ੁਰੂ ਹੋਊਗੀ ਤੇ ਕਿੱਥੋਂ ਲੈ ਕੇ ਕਿੱਥੋਂ ਕੁ ਤੱਕ ਜਿਹੜਾ ਟੌਪ ਦਾ ਰੇਟ ਲੱਗਦਾ ਹੈਗਾ ਉਹ ਨਾਲ ਦੀ ਨਾਲ ਵਿਖਾਵਾਂਗੇ ਤੁਹਾਨੂੰ। ਕੱਲ ਦਾ ਰੇਟ ਜਿਹੜਾ ਉਹੀ ਬਾਈ ਟੌਪ ਕੀ ਵਾਲਾ ਬਾਈ, ਕੱਲ ਦਾ ਰੇਟ ਜਿਹੜਾ ਉਹੀ ਟੌਪ ਦਾ ਰੇਟ ਗਿਆ ਬਾਈ ਪੰਜ ਸੌ ਤੇ ਪੈਂਹਠ ਰੁਪਏ। ਦੋ ਦੋ ਚਾਰ ਛੇ ਅੱਠ ਦੋ ਦਸ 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 ਨਗ ਦੇ ਨੇੜੇ ਜਿਹੜੇ ਨਗ ਆਏ ਆ। ਤੇ ਵੀਡੀਓ ਨਾਲ ਵੀਡੀਓ ਦੇ ਨਾਲ ਜੁੜੇ ਰਹੋ ਬਾਈ। ਟਾਈਮ ਤਾਂ ਹੋ ਗਿਆ ਯਾਰ ਤੇ ਬੋਲੀ ਜਿਹੜੀ ਸਟਾਰਟ ਨਹੀਂ ਕੀਤੀ ਹਾਲੇ। ਅੱਜ ਮੌਸਮ ਮੌਸਮ ਬਹੁਤ ਵਧੀਆ ਬਾਈ ਕੋਲ, ਕਿਆ ਬਾਤ ਹੈ। ਕੋਟਕਪੂਰਾ ਮੰਡੀ ਦੇ ਵਿੱਚ ਉਧਰ ਸਬਜ਼ੀ ਮੰਡੀ ਰਹਿ ਜਾਂਦੀ ਬਾਈ। ਤੇ ਹਾਂ ਲੈ ਬਾਈ ਗਾਹਕ ਗੂਕ ਚੱਲ ਪਏ ਕਹਿੰਦੇ ਪਹਿਲੇ ਨਗ ਨੂੰ। ਤੁਸੀਂ ਉਮੀਦ ਲਾਓ ਬਾਈ ਕਿੱਥੋਂ ਕੁ ਤੱਕ ਜਿਹੜਾ ਰੇਟ ਅੱਜ ਸਿਰਾ ਜਾਊਗਾ। ਕੱਲ ਦਾ ਰੇਟ ਬਾਈ ਉਹੀ ਪੰਜ ਸੌ ਦੇ ਪੈਂਹਠ ਰੁਪਏ।
ਕੱਲ ਆਈ ਜਾਂਦੇ ਆ।
ਹਾਂਜੀ ਹਾਂਜੀ ਆਈ ਜਾਂਦੇ। ਲੈ ਵਿਖਾ ਦਿੰਨੇ।
ਆ ਗਏ।
ਹੋਰ ਜੀ ਆ ਗਈ ਆ ਗਈ ਜੀ।
ਆਜੂ ਹੁਣ ਹੀ ਆ ਗਈ ਉਹ।
ਹੋਰ ਜੀ
ਲਾ ਲਾ ਚੱਲ ਲਾਉਣੇ ਆ ਅੱਜ ਯਾਰ।
ਸਹੀ ਆ ਜੀ। ਹੋਰ ਜੀ
ਆ ਜਾ ਕੇਵਲਾ ਅੱਜ।
ਲੈ ਬਈ ਇੰਨੇ ਕੁ ਗਾਹਕ ਅੱਜ ਜਿਹੜੇ। ਹਾਂ ਉਹੀ ਆ ਗਾਹਕ, ਉਹੀ ਗਾਹਕ ਆ ਬਈ।
ਹਾਂਜੀ
ਆਪਣੀ ਹੈ।
ਹਾਂ ਹਾਂ ਸਰ ਸਰ ਹੋਰ ਲਾ ਥੱਲੇ।
ਕਾਲੇ ਰੱਖ ਬੋਲੀ
ਬਈ ਗਿੱਲੀ ਗੁੱਲੀ ਤਾਂ ਨਹੀਂ
ਨਾ ਕਿੱਧਰ ਗਿਆ? ਜਿਵੇਂ ਉੱਤੋਂ ਆਊਗੀ।
ਬੋਲੋ ਜੀ।
ਦੋ ਸੌ
ਦੋ ਸੌ ਰੁਪਿਆ ਬੜਾ ਜ਼ੋਰ ਲਾਇਆ।
ਸਹੀ ਹੈ।
ਦੋ ਸੌ ਰੁਪਿਆ ਪੰਜ ਢਾਈ ਸੌ ਢਾਈ ਸੌ ਢਾਈ ਸੌ
ਢਾਈ ਸੌ ਢਾਈ ਸੌ
ਪਚਵੰਜਾ
ਦਸ ਹੋਰ ਚੱਲ
ਪੈਂਹਠ ਰੁਪਏ ਸੱਤਰ
ਸੱਤਰ
ਅੱਸੀ, ਪਚਾਸੀ, ਨੱਬੇ, ਤਿੰਨ ਸੌ,
ਨੱਬੇ, ਤਿੰਨ ਸੌ,
ਪੰਜ, ਤਿੰਨ ਸੌ ਵੀਹ ਰੁਪਏ
ਪੰਜ, ਵੀਹ। ਬਈ ਕਿੱਥੇ ਜਾਣੀ ਹੈ?
ਸਿਵਿੰਗ
ਜਾਏਗਾ ਬਈ ਸਿਮੀਏ ਹੈ?
ਕਿਰਾਇਆ ਲੱਗੂ ਲਾ।
ਬਈ ਜਿਹਨੇ ਬਾਹਰ ਜਾਣੀ ਪਹਿਲਾਂ ਪੁੱਛ ਲਿਆ ਕਰੋ।
ਅੱਛਾ।
ਹਾਂ,
ਕਿਰਾਇਆ ਦੱਸੀ ਕਿੰਨਾ?
ਪੰਜ ਸੌ ਰੁਪਿਆ ਜੀ।
ਗੱਲ ਨਹੀਂ।
ਤੂੰ ਕਿੱਥੇ ਜਾਣੀ ਹੈ?
ਸਰਾਵਾਂ।
ਸਰਾਵੀਂ ਤਿੰਨ ਸੌ ਰੁਪਿਆ ਬਾਈ।
ਤਿੰਨ ਸੌ ਮਤਲਬ ਕਿਰਾਏ ਦਾ ਤਿੰਨ ਸੌ।
ਹਾਂ। ਅੱਡ ਲੈਣਾ ਉਹਨੇ ਕਿਰਾਏ ਦਾ।
ਨਹੀਂ ਨਹੀਂ, ਦੇ ਦਿਆਂਗੇ ਅੱਠ ਤਿੰਨ ਸੌ।
ਦੱਸਿਆ ਬਾਈ, ਮੁੜ ਕੇ ਰੌਲਾ ਪੈਂਦਾ।
ਨਹੀਂ ਨਹੀਂ, ਕੋਈ ਨਹੀਂ।
ਤਿੰਨ ਸੌ,
ਤਿੰਨ ਸੌ
ਤਿੰਨ ਸੌ ਵੀਹ ਰੁਪਏ।
ਪੰਜ ਹੈ, ਵੀਹ ਰੁਪਏ, ਪੱਚੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਅੱਸੀ, ਪਚਾਸੀ, ਚਾਰ ਸੌ, ਪੰਜ, ਖਰਚਾ ਟਾਈਮ ਦਿੰਨੇ ਆ, ਪੰਜ, ਦਸ, ਵੀਹ, ਪੱਚੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ।
ਤਿੰਨ ਸੌ ਵੀਹ ਰੁਪਏ। ਪੱਚੀ, ਪਚਵੰਜਾ, ਤਿੰਨ ਸੌ ਸੱਠ, ਅੱਸੀ, ਪਚਾਸੀ, ਚਾਰ ਸੌ ਰੁਪਏ, ਪੰਜ, ਦਸ, ਵੀਹ ਰੁਪਏ, ਪੱਚੀ, ਸਾਢੇ ਚਾਰ ਸੌ, ਆ ਵੀ ਇੱਥੇ ਰਹੀ।
ਹਾਂ ਭਾਈ, ਹੁਣ ਦੱਸ। ਪਚਵੰਜਾ,
ਬੋਲ ਬੋਲ।
ਚਾਰ ਸੌ ਪਚਵੰਜਾ, ਸੱਠ ਜਾਊਗੀ, ਪੰਜ ਨਹੀਂ,
ਸੱਠ ਰੁਪਏ ਪਚਵੰਜਾ ਕੀ ਤੇਰੀ ਹੈ?
ਚਾਰ ਸੌ ਸੱਠ।
ਹਲੋ, ਹੁਣ ਪਰਨ ਭੱਜ ਜਾ।
ਚਾਰ ਸੌ ਸੱਠ ਦੇ ਫਿਰਦੀ ਆ, ਦੱਸੋ।
ਅੱਛਾ, ਤੇ ਨਹੀਂ ਨਹੀਂ, ਭੁੱਲ ਗਿਆ ਮੈਨੂੰ ਜੀ, ਸੁਣਿਆ ਨਹੀਂ ਜੀ, ਸੁਣਿਆ ਨਹੀਂ।
ਚਾਰ ਸੌ ਸੱਠ ਰੁਪਏ ਬੋਲੀ ਦੇ ਜਾਂਦੇ ਬਾਈ। ਚਾਰ ਸੌ ਸੱਠ।
ਅੱਛਾ, ਲੈ ਲਾਂਗੇ ਜੀ ਪੰਜ ਕਰਾਈ।
ਐ ਨਹੀਂ ਜਾਣੀ, ਬੋਲੇਗਾ ਫਿਰ ਜਾਊਗੀ।
ਬੋਲੀ ਚਾਰ ਸੌ ਸੱਠ
ਠੀਕ ਆ ਫਿਰ।
ਸੱਠ ਉਧਰ ਚਾਰ ਸੌ ਸੱਠ ਬੋਲਾਂ ਮੈਂ ਕਿਹਨੇ?
ਚਾਰ ਸੌ ਸੱਠ ਨੂੰ ਯਾਰ ਐਵੇਂ
ਚਾਰ ਸੌ ਸੱਠ ਰੁਪਏ ਬਾਈ ਕਿਹਦੀ ਟਾਲੀ ਆ?
ਆਪਣੀ ਆ।
ਲਿਖੀ ਬਾਈ ਪੰਜ ਸੌ ਰੁਪਏ।
ਲੈ ਬਾਈ,
ਜਿਹੜਾ ਇੱਥੇ ਖੜਾ ਬੋਲਦਾ ਸੀ ਉਹ ਹੋਰ।
ਲੈ ਬਾਈ, ਚਾਰ ਸੌ ਤੇ ਸੱਠ ਰੁਪਏ ਬਾਈ। ਰੌਲਾ ਬਾਲਾ ਪੈਂਦਾ ਤੇ ਚੱਲਦਾ ਹੀ ਰਹਿੰਦਾ ਬਾਈ। ਚਾਰ ਸੌ ਤੇ ਸੱਠ ਰੁਪਏ ਪਹਿਲੇ ਨਗ ਦਾ ਰੇਟ ਜਿਹੜਾ ਲੱਗ ਗਿਆ ਬਾਈ। ਨਗ ਜਿਹੜੇ ਅੱਜ ਬਹੁਤ ਆ ਗਏ ਮੰਡੀ ਦੇ ਵਿੱਚ, ਗਾਹਕ ਸੂਤੀ ਆ ਬਾਈ। ਕੱਲ ਜਿਹੜਾ ਗਾਹਕ ਬਹੁਤ ਸੀ, ਨਗ ਥੋੜੇ ਸੀਗੇ ਬਾਈ। ਤੇ ਲਓ ਜੀ, ਆਜੋ ਦੂਸਰੇ ਨਗ ਦਾ ਰੇਟ ਵੇਖ ਕੇ। ਤੂੜੀ ਚੰਗੀ ਆਈ ਆ ਬਾਈ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਲੈ ਬਾਈ, ਵੇਖੋ ਬਾਈ।
ਐ ਨਿਕਲੂ ਰੰਗ ਜਾ।
ਐ ਨਿਕਲੂਗਾ ਸਾਰੀ ਦਾ।
ਬੋਲੋ ਜੀ।
ਆ ਹੁਣ ਪੁੱਛ ਬਾਈ ਨੂੰ।
ਯਾਰ ਬਾਈ ਨੂੰ
ਹੋਰ ਮੁੜ ਕੇ ਚਾ ਤੂੰ ਇਹਦੀ ਬੋਲੀ ਦੇ ਦੇ।
ਮੈਂ ਤਾਂ ਪਹਿਲੀ ਵਾਰ ਆਇਆ, ਮੈਨੂੰ
ਬੋਲੀ ਦੇ ਦੇ ਇਹਦੀ, ਫਿਰ ਇਹਨੂੰ ਪੁੱਛਣਾ ਪਾ।
ਜੇ ਮਹਿੰਗੀ ਲੈ ਲਈ ਤਾਂ ਫਿਰ ਨਾਲ ਲਵਾਈ, ਫਿਰ ਤੂੰ ਲਵਾ ਲੇਗਾ।
ਫਿਰ ਲਵਾ ਲਾਂਗੇ ਭਾਈ।
ਹਿਸਾਬ ਨਾਲ ਗੱਲ ਕਰਾ ਦੇ ਯਾਰ।
ਕਰੂਗਾ ਤਾਂ ਫੇਰ ਹੀ ਆ।
ਉਹ ਵੀ ਗੱਲ
ਬਾ ਬੋਲੀ ਜਾਊਗਾ ਇਹਨਾਂ ਸਿਰ ਹਿਲਾਈ ਚੱਲੀ ਬਸ। ਲਿਆ ਫੜਾ।
ਐ ਡੰਡਾ ਲਈ।
ਲਿਆ ਕੱਢੀ ਤੁਰੀ।
ਹਲਾ ਜੇ ਲਾਉਣਾ।
ਸਤਿ ਸ਼੍ਰੀ ਅਕਾਲ ਜੀ।
ਮਈਆਂ ਨਾਲ ਜਿੰਨੀਆਂ ਮਰਜ਼ੀ।
ਰੁਪਿਆ ਚਾਰ ਸੌ।
ਆਈ ਰੁਕ, ਤੂੰ ਕੱਢੀ ਤੁਰੀ।
ਚਾਰ ਸੌ।
ਸਿੰਪਲ ਦਾ ਕਰਾ ਕੇ ਨਾ।
ਤੂੜੀ ਕੱਢ ਪਹਿਲਾਂ।
ਆਵੇ ਬਈ।
ਲਿਆ।
ਆ ਕੇ ਮਾਰ ਕੇ ਇਹਨੇ ਕਰਕੇ ਬੋਲ ਪਾ, ਕੁਛ ਨਹੀਂ ਹੁੰਦਾ।
ਚਾਰ ਸੌ।
ਸਵਾ ਚਾਰ ਸੌ।
ਪੱਚੀ, ਬੋਲ ਬਈ।
ਠੀਕ ਆ ਰੇ ਯਾਰ।
ਤੀਹ, ਠੀਕ ਆ ਕਹਿੰਦਾ। ਚਾਰ ਸੌ ਤੀਹ ਰੁਪਏ ਬੋਲਾਂਗੇ ਨਾ। ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂਗੇ ਨਾ।
ਚਾਲੀ। ਸਾਢੇ ਚਾਰ ਸੌ। ਸੱਠ ਕਰ। ਸੱਤਰ। ਅੱਸੀ।
ਐਂ ਬੋਲਣਾ ਪੈਣਾ।
ਆਪਣੇ ਨਹੀਂ।
ਲੈ ਬਈ ਚਾਰ ਸੌ ਤੇ ਨੱਬੇ ਰੁਪਏ ਦੂਸਰੇ ਨਗ ਦਾ ਰੇਟ ਲੱਗਿਆ ਬਾਈ ਜੀ, ਚਾਰ ਸੌ ਤੇ ਨੱਬੇ ਰੁਪਏ ਤੀਸਰੇ ਨਗ ਦਾ ਰੇਟ ਬਣੇ। ਅੱਜ ਸਿਰਾ ਰੇਟ ਜਿਹੜਾ ਅੱਜ ਮੇਰੇ ਹਿਸਾਬ ਦੇ ਨਾਲ ਜਿਹੜਾ ਅੱਜ ਪੰਜ ਸੌ ਤੋਂ ਤਾਂ ਟੱਪੂਗਾ ਬਾਈ ਆਰਾਮ ਨਾਲ, ਛੇ ਸੌ ਤੱਕ ਜਿਹੜਾ ਜਾ ਸਕਦਾ, ਬਾਹਲਾ ਨਹੀਂ ਕਹਿੰਦੇ।
ਅੰਦਰ ਦੀ ਬਾਹਰ ਦੀ ਬਾਹਰ ਦੀ ਐ ਨਿਕਲੂ ਸਾਰੀ। ਹਾਂ ਹਾਂ, ਗਿੱਲੀ ਗੁੱਲੀ ਨਾ ਹੋਏ।
ਲੈ
ਚਾਰ ਸੌ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਚਾਲੀ ਪੰਤਾਲੀ ਸਾਢੇ ਚਾਰ ਸੌ ਪਚਵੰਜਾ ਸੱਠ
ਪੈਂਹਠ
ਪੈਂਹਠ ਸੱਤਰ ਪਝੱਤਰ ਅੱਸੀ ਚਾਰ ਸੌ ਅੱਸੀ ਰੁਪਏ ਬੋਲਾਂਗੇ ਨਾ।
ਪਝੱਤਰ
ਪਚਾਸੀ ਨੱਬੇ ਪਚਾਨਵੇਂ ਪੰਜ ਸੌ ਪੰਜ ਪੰਜ ਸੌ ਪੰਜ ਬੋਲਾਂਗੇ ਨਾ। ਪੰਜ ਸੌ ਪੰਜ ਰੁਪਏ ਬਾਈ ਪੰਡੀ ਟਾਲੀ ਆ।
ਲਓ ਜੀ ਪੰਜ ਸੌ ਤੇ ਪੰਜ ਰੁਪਏ ਚ ਜਿਹੜਾ ਹੁਣ ਹੀ ਰੇਟ ਲੱਗ ਗਿਆ ਤੀਸਰੇ ਨਗ ਦਾ ਜੀ। ਛੇ ਸੌ ਤੱਕ ਜਿਹੜਾ ਉਮੀਦ ਲਾ ਲੈਂਦੇ ਆ ਬਾਈ, ਛੇ ਸੌ ਤੱਕ ਜਿਹੜਾ ਰੇਟ ਅੱਜ ਜਾ ਸਕਦਾ ਹੈ। ਇੰਨੇ ਕੁ ਨਗ ਜਿਹੜੇ ਹਲੇ ਪਏ ਹੌਲੀ ਹੌਲੀ ਜਿਹੜੇ ਨਗ ਆਈ ਜਾਂਦੇ ਉਹ ਦੂਰ ਤੱਕ। ਇੱਕ ਹੋਰ ਨਗ ਆਈ ਜਾਂਦਾ ਜਿਹੜਾ ਬਾਈ। ਛੋਟੀ ਵੀਡੀਓ ਬਣਾ। ਹਾਂਜੀ ਅੰਦਰ ਹੀ ਅੰਦਰ
ਪੈ ਗਿਆ ਰੌਲਾ,
ਆ ਰੌਲਾ ਪੈ ਗਿਆ ਵੀ ਮੜਾ। ਓਏ ਨਹੀਂ ਵੀਡੀਓ ਨਾ ਨਹੀਂ ਕੈਮਰਾ ਮੈਨ।
ਪੰਜ ਨਹੀਂ ਬਈ ਲਾ ਦੋਗੇ ਕਿਹੜਾ ਬੰਦਾ ਓਏ ਤਾਲਾ ਯਾਰ ਲਾ ਦੂੰਗਾ।
ਉਹ ਚੱਲਦਾ ਹੀ ਰਹਿੰਦਾ ਬਈ ਇੰਨਾ ਕੁ ਤਾਂ।
ਓ ਜਾਵੜੂਗਾ ਜਾਵੜੂ ਲਾ ਦੂੰਗਾ
ਚਾਰ ਸੌ ਦਸ ਸਾਢੇ ਚਾਰ ਸੌ ਪੰਜ ਸੌ ਦਸ ਪੱਚੀ ਪੰਜ ਸੌ ਪੱਚੀ ਬੋਲਾਂਗੇ ਨਾ।
ਪੰਜ ਸੌ ਪੱਚੀ ਖੜ ਜਾ, ਇਹਨਾਂ ਨੂੰ ਪੁੱਛ ਲੈਣ ਦੇ ਬਾਈ।
ਤੀਹ ਰੁਪਏ ਪੈਂਤੀ ਰੁਪਏ ਚਾਲੀ ਰੁਪਏ ਪੰਤਾਲੀ ਰੁਪਏ ਪੰਜ ਸੌ ਪੰਤਾਲੀ ਰੁਪਏ ਬੋਲਾਂਗੇ ਨਾ।
ਪੈਂਤੀ ਚਾਲੀ ਪੰਤਾਲੀ
ਬੋਲੋ ਕਿੱਧਰ ਗਿਆ?
ਉਹ ਬੋਲ ਤੂੰ ਕਹਿੰਦੇ ਹਾਂ ਨਹੀਂ ਮਹਿੰਗੀ ਆ ਗਿਆ ਬਾਈ। ਕਿਹਦੀ ਡਲੀ ਆ? ਔਲਖੀ ਜਾਓਗੇ?
ਪੰਜ ਨਹੀਂ ਪੰਜ ਨਹੀਂ ਪੰਜ ਨਹੀਂ
ਪੰਜ ਤੁਹਾਡਾ ਪੰਜ ਕਰੀਆਂ ਉਹ ਔਲਖਾਂ ਵਾਲਾ ਖੜਾ ਬੰਦਾ।
ਔਲਖੀ ਵੀ ਲਾ ਦੇ ਪੰਜ ਕਿੱਥੇ ਆਖੋ ਉੱਥੇ ਲਾ ਕਿਰਾਇਆ ਦੇ ਦਿਓ।
ਬਾਈ ਲਾ ਦੂ ਆ ਜਾ। ਸਾਢੇ ਪੰਜ ਸੌ ਪਚਵੰਜਾ ਸੱਠ, ਪੈਂਹਠ, ਪੰਜ ਸੌ ਪੈਂਹਠ ਬੋਲਾਂਗੇ ਨਾ?
ਪੰਜ ਸੌ ਪਚਵੰਜਾ
ਪੰਜ ਸੌ ਪੈਂਹਠ ਰੁਪਏ ਦੇ ਪੰਜ ਨਹੀਂ ਲਿਖੀ।
ਲਓ ਬਈ, ਲਓ ਬਾਈ, ਪੰਜ ਸੌ ਤੇ ਪੈਂਹਠ ਰੁਪਏ ਜਿਹੜਾ ਰੇਟ ਲੱਗ ਗਿਆ ਬਾਈ, ਪੰਜ ਸੌ ਤੇ ਪੈਂਹਠ ਰੁਪਏ ਅੱਜ ਤਾਂ। ਲੈ ਬਈ, ਹਾਲੇ ਤਾਂ ਜਿਹੜਾ ਪੰਜ ਸੌ ਤੇ ਪੈਂਹਠ ਰੁਪਏ ਟੌਪ ਦਾ ਰੇਟ ਆਪਾਂ ਜਿਹੜਾ ਕਹਿ ਸਕਦੇ ਆਂਗੇ ਹਾਲਾਂਕਿ। ਤੇ ਗਾਂਹ ਵੇਹਣੇ ਆ ਬਈ, ਨਗ ਜਿਹੜੇ ਬਹੁਤ ਖੜੇ ਆ।
ਸਰਾਮੀ ਰਿਸ਼ਤੇਦਾਰੀ ਬੰਦਰ, ਰਿਸ਼ਤੇਦਾਰੀ ਸਰਾਮੀ ਹੈ। ਅੱਛਾ ਅੱਛਾ, ਲਿਆ ਜਾ।
ਕੀ ਡਲੀ ਵੀਰੇ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਚਾਰ ਸੌ।
ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੰਜ ਸੌ ਸੱਠ ਬੋਲਾਂਗੇ ਨਾ?
ਪਚਵੰਜਾ, ਪੈਂਹਠ, ਪਝੱਤਰ, ਪਚਾਸੀ, ਪਚਾਨਵੇਂ, ਪੰਜ, ਪੰਦਰਾਂ, ਪੱਚੀ, ਪੈਂਤੀ, ਪੰਤਾਲੀ, ਪਚਵੰਜਾ ਦਿਓ।
ਪੈਂਹਠ ਬਾਈ, ਕਿੱਥੇ ਜਾਣੀ ਤੂੰ ਜਾਏਗਾ? ਪੈਂਹਠ, ਸੱਤਰ, ਅੱਸੀ, ਪਚਾਸੀ, ਨੱਬੇ, ਪੰਜ ਸੌ ਨੱਬੇ ਬੋਲਾਂਗੇ ਨਾ? ਪਚਾਨਵੇਂ, ਛੇ ਸੌ ਰੁਪਿਆ, ਛੇ ਸੌ ਬੋਲਾਂਗੇ ਨਾ? ਦਸ, ਛੇ ਸੌ ਦਸ ਬੋਲਦਾ ਕੋਈ? ਛੇ ਸੌ ਦਸ ਬਈ ਕਿੱਥੇ ਜਾਈਏ?
ਹਾਂ, ਸਹੀ ਗੱਲ ਆ ਬਾਈ, ਭਾਅ ਬਣ ਗਿਆ, ਐਂ ਪੈਂਦੇ ਆ ਪੜਾਕੇ। ਛੇ ਸੌ ਰੁਪਿਆ ਜਿਹੜਾ ਰੇਟ ਲੱਗ ਗਿਆ ਬਾਈ। ਬੱਲੇ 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 ਬਾਈ, ਕੋਟਕਪੂਰਾ ਮੰਡੀ ਦੇ ਵਿੱਚ ਛੇ ਸੌ ਰੁਪਿਆ ਰੇਟ ਹੁਣ ਦਾ ਰੇਟ ਲੱਗ ਗਿਆ ਬਈ। ਨਾ ਵੇਖੋ ਇੰਨੇ ਖੜੇ ਆ ਹਾਲੇ, ਹਾਲੇ ਕਹਿ ਨਹੀਂ ਸਕਦੇ ਆਪਾਂ। ਲਓ ਬਾਈ, ਟੌਪ ਦਾ ਰੇਟ ਛੇ ਸੌ ਰੁਪਿਆ,
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ।
ਹਾਂ, ਚਾਰ ਸੌ
ਚਾਰ ਸੌ ਪੱਚੀ ਰੁਪਏ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੰਜ ਸੌ ਤੀਹ ਰੁਪਏ, ਚਾਲੀ।
ਤੀਹ, ਪੈਂਹਠ, ਪਝੱਤਰ, ਪਚਾਸੀ, ਪਚਾਨਵੇਂ, ਪੰਜ, ਪੰਦਰਾਂ, ਪੱਚੀ ਦਿਓ।
ਭਾਈ ਪੰਜ ਔਲਕੀ ਜਾਏਗਾ?
ਬਾਈ ਔਲਕੀ ਔਲਕੀ ਜਾਵੜੇਗਾ?
ਔਲਕੀ ਜਾਏਗਾ ਕਿ ਨਹੀਂ ਜਾਏਗਾ? ਨਹੀਂ ਜਾਂਦਾ ਬਾਈ।
ਨਹੀਂ ਜਾਣਾ। ਪੰਜ ਸੌ ਤੀਹ
ਕਿੰਨੇ ਸੀ?
ਪੰਜ ਸੌ ਤੀਹ।
ਕਿੰਨੇ ਤੇ ਬੋਲ?
ਪੰਜ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਜ ਸੌ ਚਾਲੀ, ਪੰਤਾਲੀ, ਪੰਜ ਸੌ ਪੰਤਾਲੀ ਬੋਲਾਂਗੇ ਨਾ?
ਪੈਂਤੀ ਕਰ, ਪੰਤਾਲੀ।
ਪੰਜ ਸੌ ਪੰਤਾਲੀ ਰੁਪਏ ਬਾਈ ਢੱਲਵੀਂ ਜਾਊਗੀ।
ਲੈ ਬਾਈ, ਪੰਜ ਸੌ ਤੇ ਪੰਤਾਲੀ ਰੁਪਏ ਬਾਈ ਰੇਟ ਜਿਹੜਾ ਵਧੀਆ ਭਾਅ ਬਣੀ ਜਾਂਦਾ ਬਾਈ, ਹਨਾ। ਤੇ ਅਗਲੇ ਨਗ ਦਾ ਰੇਟ ਵੇਹਣੇ ਆ ਬਈ, ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜਾ ਜਾਊਗਾ ਰੇਟ ਜਿਹੜਾ ਵਧੀਆ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਲੱਗੀ ਜਾਂਦਾ। ਤਰੀਕ ਦੀ ਗੱਲ ਕਰੀਏ ਤਾਂ ਤਰੀਕ ਜਿਹੜੀ ਅੱਜ ਤੀਹ ਜਨਵਰੀ ਤੇ ਦੋ ਹਜ਼ਾਰ ਛੱਬੀ ਹੋ ਗਈ ਆ ਜੀ। ਲਓ ਜੀ, ਤੂੜੀ ਵੇਖ ਗਏ ਕਿਵੇਂ ਆ।
ਅੰਦਰ ਦੀ ਵੀਰ ਆਪਣੀ ਅੰਦਰ ਦੀ ਤੂੜੀ ਬੋਲੋ ਬਾਈ। ਔਰ ਕੀ ਜਾਓਗੇ ਜੀ? ਨਹੀਂ ਜਾਣਾ ਬਾਈ। ਬੋਲੋ ਜੀ। ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਪੰਜ ਸੌ ਪੰਜ ਬੋਲਾਂਗੇ ਨੇ।
ਪੰਜ, ਪੰਦਰਾਂ, ਪੱਚੀ, ਪੈਂਤੀ, ਪੰਤਾਲੀ, ਪਚਵੰਜਾ, ਪੈਂਹਠ, ਪਝੱਤਰ, ਪਚਾਸੀ, ਪਚਾਨਵੇਂ, ਪੰਜ।
ਪੰਜ ਸੌ ਪੰਜ ਰੁਪਏ ਬਾਈ। ਕਿਹਦੀ ਹੈ ਟਰਾਲੀ?
ਲੈ ਬਾਈ, ਪੰਜ ਸੌ ਤੇ ਪੰਜ ਰੁਪਈਏ ਬਾਈ, ਕਿਆ ਬਾਤ ਹੈ, ਪੰਜ ਸੌ ਤੇ ਪੰਜ ਰੁਪਈਏ। ਤੇ ਪਹਿਲੇ ਨਗ ਦਾ ਰੇਟ ਲੱਗਿਆ ਸੀਗਾ ਜੀ ਚਾਰ ਸੌ ਤੇ ਨੱਬੇ ਰੁਪਈਏ। ਲਾਸਟ ਨਗ ਦੀ ਬੋਲੀ ਟੁੱਟੂਗੀ, ਇਹਦਾ ਰੇਟ ਵੇਖਾਂਗੇ ਬਾਈ। ਲਓ ਜੀ, ਅਗਲੇ ਨਗ ਦਾ ਰੇਟ ਵੇਖ ਕੇ ਕਿੱਥੋਂ ਲੈ ਕੇ ਤੇ ਕਿੱਥੋਂ ਕੁ ਤੱਕ ਜਾਂਦਾ, ਬਾਕੀ ਕੁਆਲਿਟੀ ਦੇ ਹਿਸਾਬ ਨਾਲ ਹੁੰਦਾ ਜੀ ਤੂੜੀ ਦੀ ਕੁਆਲਿਟੀ।
ਜੇ ਬੰਦਾ ਹੈ ਨਹੀਂ ਤਾਂ ਨਾਲ ਲੈ ਜਾਓ ਇੱਥੋਂ। ਹਾਂਜੀ ਬੋਲੋ। ਅੰਦਰ ਦੀ ਹੈ ਬਾਈ, ਅੰਦਰ ਦੀ ਤੂੜੀ ਬੋਲੋ ਜੀ।
ਔਰ ਕੀ ਜਾੜੂਗਾ?
ਔਰ ਕੀ ਜਾਏਗਾ? ਜਾ ਲੂਗਾ ਬਾਈ।
ਉਹ ਤੂੰ ਵੀ ਬਚਿਆ ਰਹਿੰਦਾ ਪਤਾ ਨੀ।
ਛੇ ਸੌ ਰੁਪਇਆ ਕਿਰਾਇਆ ਬਾਈ। ਚਾਰ ਸੌ,
ਪੰਜ ਵਜੇ ਲਾ ਦੂੰਗਾ ਬਾਈ।
ਸਾਢੇ ਚਾਰ ਸੌ, ਪਚਵੰਜਾ, ਸੱਤਰ, ਪੰਜ ਸੌ, ਦਸ, ਵੀਹ, ਪੰਜ ਸੌ ਵੀਹ ਰੁਪਏ ਬੋਲਾਂਗੇ ਨਾ ਜੀ। ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ ਬੋਲਾਂਗੇ ਨਾ। ਸਾਢੇ ਪੰਜ ਸੌ ਜੀ।
ਲਓ ਜੀ, ਸਾਢੇ ਪੰਜ ਸੌ।
ਰਾਜੂ ਓਏ,
ਤੂੜੀ ਤੂੜੀ ਬਈ ਕੁਆਲਿਟੀ ਦੇ ਹਿਸਾਬ ਨਾਲ ਹੁੰਦੀ। ਹੁਣ ਕੁਆਲਿਟੀ ਜਿਹੜੀ ਅੰਦਰ ਦੀ ਵਧੀਆ ਐ, ਸ਼ਾਨਦਾਰ ਕੁਆਲਿਟੀ, ਰੇਟ ਜਿਹੜਾ ਉਹਦਾ ਵਧੀਆ ਲੱਗੂਗਾ। ਗਾਹਕ ਵੀ ਕਹਿੰਦਾ ਵੀ ਹਾਂ ਬਈ ਵਧੀਆ ਤੂੜੀ ਤੇ ਰੇਟ, ਕੁਆਲਿਟੀ ਹੋਣੀ ਚਾਹੀਦੀ, ਰੇਟ ਦਾ ਕੋਈ ਚੱਕਰ ਨਹੀਂ।
ਪਿੰਡ ਵਾਲਾ ਆਇਆ ਨਹੀਂ, ਨਹੀਂ ਪਿੰਡ ਹੀ ਲੈ ਜਾਣੀ ਸੀ।
ਮੈਨੂੰ ਆ ਬਾਈਆਂ ਦਾ
ਕਿਹਦੀ ਆ ਬਾਈ? ਟਰਾਲੀ ਵਾਲਾ ਕਿਹੜਾ ਲਾਈ ਤੂੜੀ ਬਾਈ? ਨੇੜੇ ਆ ਯਾਰ।
ਅੱਗੋਂ ਲਿਆ, ਅੱਗੋਂ ਅੱਗੋਂ ਅੱਗੋਂ।
ਜਾਏਗਾ ਪੰਜ ਨਹੀਂ ਬਾਈ? ਨਹੀਂ ਜਾਣਾ। ਇਹ ਤਾਂ ਭੋਲਾ
ਚੱਲ ਯਾਰ, ਜਾੜਿਆ ਜਾੜਾ ਨਹੀਂ, ਪੰਜ ਵਜੇ ਲੁਹਾਣਾ
ਅਰ ਦੋ ਰੰਗੀ ਆ ਤੂੜੀ ਵੇਖ ਲੈ।
ਹੈ।
ਦੋ ਰੰਗੀ ਜੀ ਆ।
ਐਵੇਂ ਪੰਗੇ ਲੈਣੇ ਜਾਂਦੇ ਨਹੀਂ ਫਿਰ ਕੀ ਕਰੀਏ ਫਿਰ।
ਕਿਹੜੀ ਦੋ ਰੰਗੀ ਆ? ਬੋਲਾ ਗਿਆ ਯਾਰ ਤੂੜੀ।
ਆ ਵੀ ਲਿਆ ਬਈ, ਅੰਦਰ ਦੀ ਕਿ ਬਾਹਰ ਦੀ ਆ? ਬੋਲੋ ਜੀ। ਚਾਰ ਸੌ,
ਦਸ ਕਰ ਦੇ,
ਦਸ, ਪੰਦਰਾਂ, ਵੀਹ, ਪੱਚੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੰਜ ਸੌ ਵੀਹ।
ਵੀਹ ਕਰ, ਤੀਹ ਕਰ,
ਬੋਲਾਂਗੇ ਪੰਜ ਸੌ ਵੀਹ ਰੁਪਏ ਬਾਈ। ਕਿਹਦੀ ਆ ਬਾਈ?
ਲਓ ਜੀ, ਪੰਜ ਸੌ ਤੇ ਵੀਹ ਰੁਪਏ ਬਾਈ ਇਹਦਾ ਵੀ ਰੇਟ ਜਿਹੜਾ ਉਹੀ ਲੱਗਿਆ। ਹੌਲੀ ਹੌਲੀ ਜਿਹੜੇ ਨਗ ਜਿਹੜੇ ਅੱਜ ਬਹੁਤ ਆਏ ਗਾਹਕ ਸੂਤੀ ਆ ਬਈ, ਹੌਲੀ ਹੌਲੀ ਗਾਹਕ ਵੀ ਜਿਹੜੇ ਘਟਦੇ ਨੇ। ਨਗ ਵੀ ਜਿਹੜੇ ਅੱਜ ਆ ਸੌਰੀ ਤਿੰਨ ਰਹਿ ਗਏ ਬਾਈ ਲਾਸਟ ਤੇ, ਦਸ ਨਗ ਆਏ ਸੀ ਜਿਹੜੇ ਅੱਜ। ਲਓ ਬਈ, ਤੂੜੀ ਖੁੱਲੀ ਆ ਤੇ ਇਹ ਚ ਜਿਹੜੀਆਂ ਪੰਡਾਂ ਚਾਰ ਪੰਜ ਹੈਗੀਆਂ।
ਉਹ ਲੈ ਲਓ ਇਹ ਬਾਈ। ਕਿਹਦੀ ਆ ਇਹ?
ਆਪਣੀ ਆਪਣੀ ਅੰਦਰ
ਬਾਹਰ ਦੀ ਅੰਦਰ ਦੀ?
ਨਹੀਂ, ਅੰਦਰ ਦੀ ਹੈ ਤੂੜੀ, ਬਾਹਰ ਅੰਦਰ
ਸਰਾਮੀ ਜਾਓਗੇ ਜੀ? ਸਰਾਮੀ ਨਹੀਂ ਜਾਣਾ ਜੀ।
ਨਹੀਂ, ਕਿਤੇ ਨਹੀਂ ਜਾਣਾ।
ਸ਼ਹਿਰ ਵਾਲੇ ਬੋਲੋ।
ਤਿੰਨ ਸੌ ਰੱਖ ਯਾਰ,
ਸਾਢੇ ਤਿੰਨ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਪੰਜ ਸੌ ਪੰਜ।
ਚਾਰ ਸੌ ਕਰ, ਦਸ ਕਰ, ਵੀਹ ਕਰ, ਸਾਢੇ ਕਰ ਦੇ, ਸੱਠ ਕਰ, ਸੱਤਰ ਕਰ ਦੇ, ਅੱਸੀ ਕਰ ਦੇ, ਨੱਬੇ ਕਰ ਦੇ, ਪੰਜ ਸੌ ਕਰ।
ਬੋਲਾਂਗੇ ਨਾ? ਪੰਜ ਸੌ ਪੰਜ ਰੁਪਈਏ ਹੀ ਆ
ਪੰਜ ਸੌ ਪੰਜ ਲਾ ਰਹੇ ਭਾਈ, ਉੱਤੋਂ ਹੀ ਲਾਵਾਂਗੇ ਥੱਲੇ ਥੱਲੇ ਭਾਈ।
ਭਾਈ ਜੀ। ਪੰਜ ਚੁਕਾਉਣੀ ਪਊਗੀ, ਪੰਜ ਚੁਕਾਉਣੀ ਪਊਗੀ। ਥਾਂ ਖੁੱਲਾ ਇੱਥੇ, ਬਾਹਰ ਚ ਲੱਗ ਜਾਣੀ।
ਫਿਰ ਤਾਂ ਚੱਲ ਵੀ ਉਹ ਸੌਖੀ ਲੱਗਦੀ ਹੈ ਕਈਆਂ ਦੇ ਫਿਰ ਅੰਦਰ।
ਨਹੀਂ ਨਹੀਂ, ਸੜਕ ਦੇ ਉੱਤੇ ਹੀ ਆ, ਆਪਣੇ ਘਰ ਦੇ ਕੋਲੇ ਹੀ ਆ।
ਉਹ ਪੰਜ ਚਕਾ ਦੇ, ਚਕਾਉਣੀ ਪਊ ਭਰਾਵਾ।
ਪੰਜਾਹ ਰੁਪਏ ਪੰਜਾਹ ਦੇ ਕਹਿਤਾ ਯਾਰ।
ਆਏ ਉਹ ਬਾਬਾ ਨੇ ਨਹੀਂ।
ਨਹੀਂ, ਪੰਜ ਚੁਕਾਉਣੀ ਕਹਿਤਾ।
ਲਓ ਜੀ, ਪੰਜ ਸੌ ਤੇ ਪੰਜ ਰੁਪਏ ਤੇ ਦੋ ਨਗ ਰਹਿ ਗਏ ਲਾਸਟ ਜੀ। ਇਹਨਾਂ ਦਾ ਰੇਟ ਵੇਹਣੇ ਆ ਬਾਈ ਜੀ, ਕਿੱਥੋਂ ਲੈ ਕੇ ਕਿੱਥੋਂ ਕੁ ਤੱਕ ਜਿਹੜਾ ਜਾਂਦਾ ਹੈਗਾ। ਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਬੜੇ ਜੀ। ਅੱਜ ਬੜੀ ਧੁੱਪ ਧੁੱਪ ਨਿਕਲ ਆਈ ਬਈ, ਐ ਸਿਰਾ ਮਾਹੌਲ ਬਣਿਆ ਪਿਆ।
ਕਿਹਦੀ ਆ ਬਾਈ? ਅੰਦਰ ਦੀ,
ਨਹੀਂ, ਆਪਾਂ ਤਾਂ ਲੈ ਲਈ ਬਾਈ।
ਅੰਦਰ ਦੀ ਤੂੜੀ ਬੋਲੋ ਜੀ।
ਪਿੱਛੇ ਹੀ ਆ,
ਫਰਕ ਆਇਆ, ਗੁੜ ਗਲ ਖਾ ਕੇ ਆਂਦਾ ਨਾ।
ਬਈ ਇਹ ਰੰਗ ਜਿਹਾ ਬਾਹਲਾ ਤਾਂ ਨਹੀਂ ਆਉਂਦਾ ਵਿੱਚ? ਓ ਬਈ, ਆ ਰੰਗ ਜਿਹਾ ਬਾਹਲਾ ਤਾਂ ਨਹੀਂ ਆਉਂਦਾ ਵਿੱਚ?
ਨਹੀਂ ਨਹੀਂ।
ਬੋਲੋ ਜੀ।
ਚਾਰ ਸੌ ਰੱਖ ਦੇ,
ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ,
ਪੰਜ, ਪੱਚੀ,
ਸਾਢੇ ਕਰ,
ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ,
ਪਚਵੰਜਾ, ਪੈਂਹਠ, ਪਝੱਤਰ, ਪਚਾਸੀ,
ਪੰਜ ਸੌ ਕਰ ਦੇ,
ਪੰਜ ਸੌ, ਪੰਜ, ਦਸ, ਪੰਜ ਸੌ ਦਸ ਰੁਪਏ।
ਪੰਜ।
ਬੋਲਾਂਗੇ ਨਾ? ਪੰਜ ਸੌ ਦਸ ਰੁਪਏ ਬਾਈ ਜੀ ਆਪਣੀ ਆ।
ਲੈ ਆ ਵੀ ਬਖਸ਼।
ਪੰਜਾਹ ਰੁਪਏ ਦੇ ਪੰਜਾਹ ਦੀ।
ਲੈ ਬਾਈ, ਪੰਜ ਸੌ ਤੇ ਦਸ ਰੁਪਏ ਟੌਪ ਦਾ ਰੇਟ ਜਿਹੜਾ ਉਹੀ ਬਣਿਆ ਪਿਆ ਹੈਗਾ ਜੀ, ਛੇ ਸੌ ਰੁਪਿਆ ਟੌਪ ਦਾ ਰੇਟ ਅੱਜ। ਕੱਲ ਦਾ ਰੇਟ ਜਿਹੜਾ ਟੌਪ ਦਾ ਰਹਿ ਗਿਆ ਜੀ ਪੰਜ ਸੌ ਤੇ ਪੈਂਹਠ ਰੁਪਏ ਲਾਸਟ ਨਗ ਰਹਿ ਗਿਆ। ਇਹਦਾ ਵੀ ਰੇਟ ਵੇਣੇ ਆ ਬਾਈ, ਕਿੱਥੋਂ ਲੈ ਕੇ ਕਿੱਥੋਂ ਤੱਕ ਜਾਂਦਾ ਜਾਂਦਾ। ਵੀਡੀਓ ਨਾਲ ਜੁੜੇ ਰਹੋ ਜੇ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਜੇ। ਹੋਈਏ ਨੇੜੇ ਤੇ ਵੇਖ ਕੇ ਕੁਆਲਿਟੀ ਬਾਈ।
ਸਲਾਮੀ ਜਾਏਗਾ। ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ। ਨਹੀਂ,
ਚਾਰ ਸੌ ਬੋਲੀ ਹੈ।
ਚਾਰ ਸੌ ਪੰਜ ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਹਾਂਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਸਾਢੇ ਪੰਜ ਸੌ ਬੋਲਾਂਗੇ। ਪਚਵੰਜਾ, ਪਚਵੰਜਾ, ਹਾਂਜੀ ਬੋਲਣਾ। ਪੰਜ ਸੌ ਪਚਵੰਜਾ ਬੋਲਦਾ ਕੋਈ? ਪੰਜ ਸੌ ਪਚਵੰਜਾ ਜੀ ਤੇ ਲੋ ਜੀ ਬਸ।
ਲਓ ਜੀ, ਪੰਜ ਸੌ ਤੇ ਪਚਵੰਜਾ ਰੁਪਏ ਮਿੱਤਰੋ ਲਾਸਟ ਨਗ ਦੀ ਬੋਲੀ ਲੱਗੀ ਆ, ਪੰਜ ਸੌ ਤੇ ਪਚਵੰਜਾ ਰੁਪਏ। ਮਿਲਦੇ ਆ ਕੱਲ ਦੀ ਵੀਡੀਓ ਚ ਬਾਈ। ਰੋਜ਼ ਦੀ ਤਰ੍ਹਾਂ ਮੈਨੂੰ ਅਪਲੋਡ ਹੁੰਦੀ ਵੀਡੀਓ ਬਾਈ, ਤੇ ਅੱਠ ਵਜੇ ਨੂੰ ਜਿਹੜੀ ਆਪਣੀ ਵੀਡੀਓ ਅਪਲੋਡ ਹੋ ਜਾਂਦੀ ਹੈ, ਆ ਕੇ ਜਿਹੜਾ ਵੇਖ ਸਕਦੇ ਆ ਚੈਨਲ ਤੇ, Pendu Kitta ਚੈਨਲ ਤੇ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ।
ਕਿਹਦਾ ਮੁੰਡਾ ਤੂੰ?